ਸ਼ਾਂਤੀਪੂਰਵਕ ਲੋਕ ਸਭਾ ਚੋਣਾਂ ਕਰਾਉਣ ਦੇ ਲਈ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਚੌਕਸ ਹੈ। ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਨਵਾਂਸ਼ਹਿਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਇਸ ਵਾਰ 75% ਤੋਂ ਵੱਧ VOTING ਕਰਾਉਣ ਦਾ ਟੀਚਾ ਮਿੱਥਿਆ ਗਿਆ ਹੈ। ਇਸ ਦੇ ਲਈ ਸਵੀਪ ਗਤੀਵਿਧੀਆਂ ਰਾਹੀਂ ਵੋਟਰਾਂ ਨੂੰ ਵੱਧ ਤੋਂ ਵੱਧ ਆਪਣੇ ਵੋਟ ਦਾ ਇਸਤੇਮਾਲ ਕਰਨ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਵੋਟਾਂ ਸੰਬੰਧੀ ਕਿਸੇ ਤਰ੍ਹਾਂ ਦੀ ਸ਼ਿਕਾਇਤ ਦਰਜ ਕਰਾਉਣ ਲਈ 1950 ਨੰਬਰ ਜਾਰੀ ਕੀਤਾ ਗਿਆ ਹੈ। ਉੱਥੇ ਹੀ ਸੀ ਵਿਜ਼ਲ ਐਪ ਅਤੇ ESMS digital app ਵੀ ਜਾਰੀ ਕੀਤੇ ਜਾਣਗੇ। ਇਸ ਦੌਰਾਨ ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਕਿਹਾ ਕਿ ਲੋਕ ਸਭਾ ਚੋਣਾਂ ਕਰਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਚੌਕਸ ਹੈ। ਜ਼ਿਲ੍ਹੇ ਵਿੱਚ ਆਉਣ ਵਾਲੇ ਸਾਰੇ ਰਸਤਿਆਂ ਤੇ ਕੈਮਰੇ ਲਗਾ ਦਿੱਤੇ ਗਏ ਹਨ। ਹਰੇਕ ਦੇ ਆਉਣ ਜਾਣ ਤੇ ਨਜ਼ਰ ਰੱਖੀ ਜਾ ਰਹੀ ਹੈ।
ਅੱਜ ਦਾ ਜਿਹੜਾ ਅਸੀਂ ਪ੍ਰੈਸ ਮੀਟ ਰੱਖੀ ਹੈ, ਲੋਕ ਸਭਾ ਇਲੈਕਸ਼ਨਸ ਹੁਣ ਤੁਸੀਂ ਸਾਰੇ ਜਾਣਦੇ ਹੋ, ਬਸ ਤਕਰੀਬਨ 2 ਮਹੀਨੇ ਦੂਰ ਨੇ। ਕੈਨਵਸਿੰਗ ਆਲਰੇਡੀ ਸ਼ੁਰੂ ਹੋ ਗਈ ਹੈ। ਬੜੇ ਡੂਜ਼ ਐਂਡ ਡੋਂਟਸ ਹੈਗੇ ਹੈ ਜੋ ਇਲੈਕਸ਼ਨ ਕਮਿਸ਼ਨ ਨੇ ਬੜਾ ਕਲੀਅਰਲੀ ਡਿਫਾਈਨ ਕਰਤਾ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ। ਇਹ ਟਾਈਮ ਐਂਡ ਅਗੇਨ ਅਸੀਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਨੂੰ ਜਾਣੂ ਕਰਾਤਾ ਹੈ ਕਿ ਜਿਹੜਾ ਵੀ ਖਰਚਾ ਕਰਨਗੇ, it will be booked to some head or the other. ਇਹ ਅਵੇਅਰਨੈਸ ਸਾਰਿਆਂ ਨੂੰ ਹੋਣੀ ਚਾਹੀਦੀ ਹੈ ਕਿ ਜੀ ਸਾਨੂੰ ਪਹਿਲਾਂ ਪਤਾ ਨਹੀਂ ਸੀ ਇਹ ਖਰਚਾ ਕਿਵੇਂ ਜੁੜ ਗਿਆ। ਈਵਨ ਖਰਚੇ ਚਾਹ ਪਾਣੀ ਦੇ, ਪੋਸਟਰਸ ਦੇ, ਕਿਤੇ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਆਪਣੀ ਇਲੈਕਸ਼ਨ ਸਿੰਬਲ ਆ ਜੇ ਤਾਂ ਉੱਥੇ ਹੀ ਉਹ ਖਰਚਾ ਬੁੱਕ ਹੋ ਜੂਗਾ। ਇਹਦੇ ਵਿੱਚ ਜਿੰਨੇ ਵੀ ਆਪਣੇ ਇੱਥੋਂ ਦੇ ਮੀਡੀਆ ਗਰੁੱਪਸ ਹੈਗੇ ਹੈ, ਜਰਨਲਿਸਟ ਹੈਗੇ ਹੈ, ਉਹਨਾਂ ਨੂੰ ਪਤਾ ਹੈ ਕਿ ਨਵਾਂ ਸ਼ਹਿਰ ਬਹੁਤ ਹੀ ਪੀਸਫੁਲ ਇੱਕ ਡਿਸਟ੍ਰਿਕਟ ਹੈਗਾ, ਸ਼ਹੀਦ ਭਗਤ ਸਿੰਘ ਨਗਰ। ਇੱਥੇ ਕਦੀ ਵੀ ਪੋਲਿੰਗ ਦੇ ਵਿੱਚ ਵਾਇਲੈਂਸ ਨਹੀਂ ਹੋਇਆ। However, that doesn't rule out ਕਿ ਅੱਗੇ ਨਹੀਂ ਹੋਊਗਾ। ਸਾਡੀ ਪੁਲਿਸ ਫੋਰਸ ਫੁੱਲ ਵਿਜੀਲੈਂਟ ਹੈਗੀ ਹੈ। ਜਿੰਨੀਆਂ ਵੀ ਸਾਡੀਆਂ ਟੀਮਸ ਬਣੀਆਂ ਹੋਈਆਂ for various activities like expenditure, ਜਿਹੜੀਆਂ ਸਾਡੀਆਂ ਰੈਪਿਡ ਐਕਸ਼ਨ ਫੋਰਸ ਬਣੀ ਹੋਈ ਹੈ, ਉਹ ਡਿਟੇਲ ਚ ਐਸਐਸਪੀ ਸਾਹਿਬ ਸਮਝਾਉਣਗੇ। ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦਾ ਜਿਹੜੀਆਂ ਪੁਲਿਸਿੰਗ ਦੇ ਨਾਲ ਰਿਲੇਟਡ ਹੈਗਾ, ਉਹ ਐਸਐਸਪੀ ਸਾਹਿਬ ਦੱਸਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਮੇਨ ਸੇਲੀਐਂਟ ਫੀਚਰਸ ਹੈ, ਉਹ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇੱਥੇ ਤਿੰਨ ਯੂਨੀਕ ਬੂਥ ਬਣਾ ਰਹੇ ਹਾਂ। ਬਹੁਤ ਸਾਰੇ ਬਾਲੀਵੁੱਡ ਦੇ ਐਕਟਰਸ, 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 ਐਕਟ੍ਰੈਸਸ ਤੁਹਾਡੇ ਨਵਾਂ ਸ਼ਹਿਰ ਦੇ ਹੈਗੇ ਨੇ।
ਰਾਹੋਂ ਦੇ ਇਨ ਪਾਰਟਿਕੂਲਰ। ਉੱਥੇ ਅਸੀਂ ਇੱਕ ਪਿਕਚਰ ਆਈ ਸੀ ਜਿਹਦੇ ਵਿੱਚ ਇੱਕ ਕੈਰੈਕਟਰ ਸੀ ਮਗੈਂਬੋ, ਮਗੈਂਬੋ ਦੀ ਥੀਮ ਤੇ ਬਣਾ ਰਹੇ ਹਾਂ ਤੇ ਹੇਠਾਂ ਲਿਖਿਆ ਜਾਊਗਾ, "वोट डालने पर ਮਗੈਂਬੋ खुश हुआ।" ਇਸ ਤੋਂ ਇਹੋ ਜਿਹਾ ਹੀ ਇੱਕ ਯੂਨੀਕ ਬੂਥ ਤੁਹਾਡਾ ਸ਼ਹੀਦ ਆਜ਼ਮ ਦੇ ਜਿਹੜਾ ਮਿਊਜ਼ੀਅਮ ਹੈ, ਉਸ ਏਰੀਏ 'ਚ ਬਣੂਗਾ। ਉਹ ਹੋਊਗਾ ਫਰੀਡਮ ਸਟਰਗਲ ਦੇ ਉੱਤੇ, ਫਿਰ ਵੈਲਰ ਦੇ ਉੱਤੇ, ਕਿਉਂਕਿ ਇੱਥੇ ਚਾਂਦਪੁਰੀ ਸਾਹਿਬ ਮਹਾਵੀਰ ਚੱਕਰਾ ਸੀ, ਤਾਂ ਉਹਨਾਂ ਦੇ ਪਿੰਡ ਦੇ ਆਸ-ਪਾਸ ਅਸੀਂ ਇੱਕ ਵੈਲਰ ਜਿਹੜਾ ਬਰੇਵਰੀ ਐਂਡ ਵੈਲਰ ਦਾ ਬਣਾਵਾਂਗੇ। ਇਸ ਤੋਂ ਇਲਾਵਾ ਪਿੰਕ ਬੂਥਸ ਤਾਂ ਹੋਣਗੇ ਹੀ। ਜਿੰਨੇ ਵੀ ਸਾਡੇ ਬੂਥਸ ਹੈਗੇ ਆ, ਉਹਦੀ ਐਟਲੀਸਟ 80% ਮੈਂ ਇਨਸਪੈਕਸ਼ਨ ਕਰ ਲਈ ਹੈ। ਜਿਹੜੀਆਂ ਵੀ ਸੁਵਿਧਾਵਾਂ ਹੈ, ਉਹ ਉੱਥੇ ਆਲਰੇਡੀ ਹੈਗੀਆਂ। ਸਾਡੇ ਸਕੂਲ ਬਹੁਤ ਹੀ ਅੱਛੀ ਕੰਡੀਸ਼ਨ 'ਚ ਹੈਗੇ ਆ। ਸਾਰੇ ਬੂਥ ਸਰਕਾਰੀ ਸਕੂਲਾਂ 'ਚ ਹੈ। ਰੈਂਪਸ ਬਣੇ ਹੋਏ ਹੈ, ਟਾਇਲਟਸ ਹੈਗੇ ਆ, ਪੱਖੇ ਹੈਗੇ ਆ, ਡਰਿੰਕਿੰਗ ਵਾਟਰ ਦੇ ਕੂਲਰ ਹੈਗੇ ਆ। ਐਂਡ I think ਸਾਡੀ ਜਿਹੜੀ ਇਲੈਕਸ਼ਨ ਹੈ, ਬਹੁਤ ਸਮੂਥਲੀ ਜਾਊਗੀ। Regarding law and order, I will request SSP Sahib to brief you.
Sensitive booth कितने हैं सर यहाँ?
देखो, जौन से सेंसिटिव तो मैं अभी तो किसी को भी नहीं मानता। जौन से हमारे सेंसिटिव बूथ पिछली बारी भी हैं, वो थोड़े बहुत थे और वो बहुत ही छोटे छोटे कारणों के लिए सेंसिटिव बन गए। So there is no problem as sensitivity as such.
यानी प्रशासन पूरी चौकस है, लोकसभा इलेक्शन कराने के लिए तैयारी पूरी तरह से?
पूरी चौकस है हम और कोई ढील नहीं दी जा रही। जौन से हमारे आर्म्स लाइसेंस भी हैं, हमने 75% तो हमारे मेरे ख्याल जमा हो गए हैं। बाकी जिलों के 50-60% पर घूम रहा है। हमने एसएसपी साहब ने थोड़ी सी सख्ती दिखा के 75% जमा हमारे ऑलरेडी हो चुके हैं। बड़े लोगों ने छूट मांगी हुई है, वो हमने एसएसपी साहब को, पुलिस को रेफर कर दिए। अगर किसी को high threat perception है तो और पुलिस सोचती है कि उनके हम रोक सकते हैं जमा होने से, तो हम वो छोड़ देंगे, बट I think बहुत कम होंगे ऐसे।
सर, हर साल देखा जाता है चुनाव में कि लोग वोट कम देते हैं, परसेंटेज कम होती है, तो इस बार प्रशासन का क्या रहेगा कि ज़्यादा वोट डाला जाए?
देखो, हमारा स्वीप एक्टिविटीज़ बहुत तीव्र गति से अभी भी चल रहा है और पहले भी चल रहा था। उम्मीद है कि 75% से ज़्यादा वोटिंग होगी।
घर से निकालने के लिए कोई खास कि जो लोग घर से निकले, जो घर में ना बैठे हो, वोट डालें, कोई ऐसा
ये देखिए, जैसे ये यूनिक बूथ है, ये लोगों को थोड़ा सा कि नई चीज़ आई है, पिंक बूथ है, थोड़ा सा हम जितनी भी सुविधाएं हैं ज़्यादा देंगे, सहूलत ज़्यादा देंगे, तो कि कोई परेशानी ना आए लोगों को वोट करने के लिए।
नौजवानों के लिए क्या किया जाएगा जो नौजवान फर्स्ट टाइम वोट देंगे, उनके लिए क्या किया जाएगा?
वो हमने एक यंगेस्ट वोटर को भी हम सम्मानित करेंगे और एक नवां शहर में ही ऐसा बूथ लगाएंगे जिस बूथ में सबसे यंग वोटर्स होंगे।
ਸਰ, ਡਿਸਟ੍ਰਿਕਟ ਦੇ ਕਿੰਨੇ ਬੂਥ ਬਣਾਏ ਹੈਗੇ ਤੇ ਕਿੰਨੇ ਪਏ ਹੈਗੇ?
ਟੋਟਲ ਸਾਡੇ ਕੋਲੇ ਜਿਹੜੇ ਬੂਥ ਹੈਗੇ ਆ, ਉਹ 615 ਨੇ, ਪਰ ਲੋਕੇਸ਼ਨਸ 440 ਨੇ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਐਸਬੀਐਸ ਨਗਰ ਜਿਹੜੀ ਪੁਲਿਸ ਹੈਗੀ ਉਹਨੇ ਕਾਫੀ ਉਪਰਾਲੇ ਕੀਤੇ ਹੈਗੇ। ਜਿੱਦਾਂ ਕਿ ਤੁਸੀਂ ਪਹਿਲਾਂ ਵੀ ਦੇਖਿਆ ਕਿ ਅਸੀਂ ਕਾਫੀ ਜਗ੍ਹਾ ਦੇ ਉੱਤੇ ਕਾਸੋ ਆਪਰੇਸ਼ਨ ਵੀ ਕਰਵਾਇਆ ਹੈਗਾ, ਔੜ, ਗੜੱਪੜ, ਚਾਹੇ ਬਲਾਚੌਰ ਹੈ, ਅਤੇ ਲਗਾਤਾਰ ਜਿਹੜੇ ਸਾਡੇ ਹੈਗੇ ਆ ਉਹ ਫਲੈਗ ਮਾਰਚ ਵੀ ਚੱਲਦੇ ਪਏ ਆ। ਸਾਡੇ ਕੋਲ BSF ਦੀ ਫੋਰਸ ਆਈ ਹੋਈ ਹੈ। ਅਸੀਂ ਉਹਨਾਂ ਦੀ FST SST ਦੇ ਵਿੱਚ ਵੀ ਡਿਊਟੀ ਲਾਈ ਹੈ, ਉਹਨਾਂ ਨੂੰ ਨਾਕਿਆਂ ਦੇ ਉੱਤੇ ਵੀ ਯੂਟੀਲਾਈਜ਼ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਵਿਜ਼ੀਬਿਲਟੀ ਵਧਾਈ ਜਾਵੇ ਅਤੇ ਜਿਹੜਾ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਲਿਆਇਆ ਜਾ ਸਕੇ ਕਿ ਉਹ ਜਿਹੜਾ ਸਾਡਾ ਪੂਰਾ ਕੰਟਰੋਲ ਹੈਗਾ ਅਤੇ ਪੂਰਾ ਪੀਸਫੁਲ, ਕੋਈ ਲੌਲੈਸਨੈਸ ਨਹੀਂ ਹੈਗੀ। ਇਹੀ ਅਸੀਂ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਹਾਂ। ਜੋ ਸਾਡੀ ਕੋਡ ਲੱਗਣ ਤੋਂ ਬਾਅਦ ਹੁਣ ਤੱਕ ਦੀ ਕਾਰਜਕਾਰੀ ਰਹੀ ਹੈ, ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਬਰੀਫ ਕਰਾਂਗਾ। ਅਸੀਂ NDPS act ਦੇ ਅੰਦਰ ਹੁਣ ਤੱਕ 23 ਕੇਸ ਰਜਿਸਟਰ ਕੀਤੇ ਆ ਅਤੇ 28 ਬੰਦਿਆਂ ਨੂੰ ਅਰੈਸਟ ਕੀਤਾ ਹੈਗਾ। ਇਹਦੇ ਵਿੱਚ ਸਾਨੂੰ 183 ਗ੍ਰਾਮ ਦੇ ਨੇੜੇ ਹੈਰੋਇਨ ਬਰਾਮਦ ਹੋਈ ਹੈ ਅਤੇ 3 kg poppy husk ਅਤੇ 1100 ਦੇ ਨੇੜੇ ਜਿਹੜੀਆਂ ਟੈਬਲੇਟਸ ਅਸੀਂ ਉਹ ਫੜੀਆਂ ਹੈਗੀਆਂ। ਐਕਸਾਈਜ਼ ਐਕਟ ਦੇ ਵਿੱਚ ਅਸੀਂ ਹੁਣ ਤੱਕ 18 ਕੇਸ ਰਜਿਸਟਰ ਕੀਤੇ ਹੈ ਅਤੇ 17 ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਗਏ ਨੇ। ਪ੍ਰੀਵੈਂਟਿਵ ਐਕਸ਼ਨ 107/50 ਦੇ ਵਿੱਚ ਅਸੀਂ 29 ਕੇਸ ਰਜਿਸਟਰ ਕੀਤੇ ਹੈ, 98 ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ। ਅਤੇ ਜਿਹੜੀ 109 ਅਤੇ 110 ਦੀ ਕਾਰਵਾਈ ਹੈ, ਉਹਦੇ 'ਚ 23 ਕੇਸ ਹੁਣ ਤੱਕ ਰਜਿਸਟਰ ਹੋਏ ਹੈ ਅਤੇ ਜਿਹੜੇ ਉਹਦੇ ਵਿੱਚ 24 ਬੰਦਿਆਂ ਦੇ ਖਿਲਾਫ ਐਕਸ਼ਨ ਲਿਆ ਗਿਆ। ਜਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਟੋਟਲ ਵੈਪਨ ਹੈਗੇ ਆ ਉਹ 2921 ਹੈਗੇ ਆ ਅਤੇ ਹੁਣ ਤੱਕ ਅਸੀਂ 75% ਜਿਹੜੇ ਆ ਵੈਪਨ ਡਿਪੋਜ਼ਿਟ ਕਰਵਾ ਲਏ ਹੈਗੇ। ਇਸ ਤੋਂ ਇਲਾਵਾ ਅਸੀਂ ਹੁਣ ਤੱਕ 8 ਪੀਓ ਜਿਹੜੇ ਹੈਗੇ ਉਹ ਅਰੈਸਟ ਕੀਤੇ ਆ ਅਤੇ ਜਿੱਦਾਂ ਕਿ ਸਾਡੇ 9 FST ਅਤੇ 9 ਹੀ SST ਟੀਮਾਂ ਜਿਹੜੀਆਂ ਹੈਗੀਆਂ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਐਕਟਿਵ ਹੈਗੀਆਂ। ਅਤੇ ਅਸੀਂ ਲੋਕਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਕਿ ਜਿਹੜੀ ਪੁਲਿਸ ਹੈਗੀ ਹੈ ਉਹ 24 ਘੰਟੇ ਹਾਜ਼ਰ ਹੈਗੀ ਹੈ ਅਤੇ ਅਸੀਂ ਬਿਲਕੁਲ ਹੀ ਜਿਹੜੇ ਹੈ fair and free election ਕਰਵਾਵਾਂਗੇ।
ਜਿਹੜੇ 25% ਰਹਿ ਗਿਆ ਅਸਲਾ, ਉਹ ਕਦੋਂ ਤੱਕ ਹੋ ਜਾਊਗਾ ਸਰ?
ਉਹਨੂੰ ਵੀ ਅਸੀਂ ਜਿਹੜਾ ਇੱਕ ਸਾਡੀ DC ਸਾਹਿਬ ਵੱਲੋਂ ਜਿਹੜੀ ਐਗਜ਼ੈਂਪਸ਼ਨ ਵਾਲੀ ਕਮੇਟੀ ਬਣ ਗਈ ਹੈ, ਉਹ ਜਿਹੜੇ ਥੋੜ੍ਹੇ ਐਗਜ਼ੈਂਪਟ ਕਰਾ ਕੇ ਉਹਨੂੰ ਅਸੀਂ ਵਿਦਇਨ ਏ ਵੀਕ ਹੈ ਬਾਕੀ ਜਿਹੜਾ ਅਸਲਾ ਉਹ ਵੀ ਜਮ੍ਹਾਂ ਕਰਵਾ ਦਾਂਗੇ।
ਜਿਹੜਾ ਨਹੀਂ ਕਰਾਉਂਦਾ ਸਰ, ਉੱਤੇ ਕੀ ਕਰਦੇ ਕਾਰਵਾਈ?
ਕੋਈ ਥ੍ਰੈਟ ਵਾਲੇ ਵੀ ਆਈ ਇਸ ਤਰ੍ਹਾਂ ਕੋਈ?
ਹਾਂਜੀ,
ਜਿਹੜਾ ਨਹੀਂ ਕਰਾਉਂਦਾ, ਉੱਤੇ ਕੀ ਕਾਰਵਾਈ ਕਰੋਗੇ?
ਬਿਲਕੁਲ ਜੀ, ਬਿਲਕੁਲ। ਜਿਹੜਾ ਉਹ 'ਤੇ ਜਿਹੜਾ ਵੀ ਅਸੀਂ ਜਦੋਂ ਸਾਡੀ ਇਹ ਪੂਰੀ ਪ੍ਰਕਿਰਿਆ ਪੂਰੀ ਹੋ ਜਾਏਗੀ, ਉਸ ਤੋਂ ਬਾਅਦ ਜਿਹੜੇ ਐਗਜ਼ੈਂਪਸ਼ਨ ਤੋਂ ਇਲਾਵਾ ਜਿਹੜੇ ਬਚਦੇ ਹੈ, ਜੇ ਉਹ ਨਹੀਂ ਜਮ੍ਹਾਂ ਕਰਵਾਉਂਦੇ ਹੈਗੇ ਤਾਂ ਉਹਨਾਂ 'ਤੇ ਬਿਲਕੁਲ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਬਲਾਚੌਰ ਸਿਟੀ ਦੇ ਅੰਕੜੇ ਦੀ ਗੱਲ ਕਰ ਲਈਏ ਜੀ, ਅਸਲਾ।
ਕੀਤਾ ਗਿਆ। ਜਿਹੜਾ ਮੇਰੇ ਕੋਲ ਸਾਡਾ ਸਾਰਾ ਅੰਕੜਾ ਹੈਗਾ ਜੀ, ਬਲਾਚੌਰ ਅਤੇ ਬੰਗਾ ਦੇ ਵਿੱਚ ਜ਼ਿਆਦਾ ਅਸਲੇ ਡਿਪੋਜ਼ਿਟ ਹੋਏ ਆ, ਥੋੜ੍ਹੇ ਨਵਾਂ ਸ਼ਹਿਰ ਦੇ ਵਿੱਚ ਘੱਟ ਹੋਏ ਕਿਉਂਕਿ ਇੱਥੇ ਲੋਕਾਂ ਕੋਲ ਅਸਲਾ ਵੀ ਜ਼ਿਆਦਾ ਹੈਗਾ, ਬਟ ਅਸੀਂ ਉਹ ਵੀ ਜਲਦੀ ਤੋਂ ਜਲਦੀ ਕਰਵਾ ਲਵਾਂਗੇ।
ਬਿਲਕੁਲ ਜੀ, ਬਿਲਕੁਲ। ਸਾਡੇ ਕੋਲ ਹੁਣ BSF ਦੀ ਕੁਝ ਟੁਕੜੀ ਆਈ ਹੈਗੀ ਹੈ। ਇਸ ਤੋਂ ਇਲਾਵਾ ਹੋਰ ਵੀ ਫੋਰਸ ਆਏਗੀ। ਜਦ ਤੱਕ ਸਾਡੇ ਇਲੈਕਸ਼ਨ ਨੇੜੇ ਆ ਜਾਣਗੇ ਤਾਂ ਹੋਰ ਵੀ ਫੋਰਸ ਇੱਥੇ ਆ ਜਾਏਗੀ।
ਨਹੀਂ, ਪੂਰਾ ਪੁਖਤਾ ਪ੍ਰਬੰਧ ਕੀਤਾ ਜਾਏਗਾ ਸਰ?
ਬਿਲਕੁਲ ਜੀ, ਬਿਲਕੁਲ। ਜਿਹੜੇ ਸਾਡੇ ਨਾਕੇ ਆ, ਅਸੀਂ ਉਹਨਾਂ ਨੂੰ ਵੀ ਵਧਾ ਦਾਂਗੇ। ਜਿਹੜੀ ਪੈਟਰੋਲਿੰਗ ਹੈ, ਉਹ ਵੀ ਇਲਾਕੇ ਦੇ ਵਿੱਚ ਵਧੇਗੀ।
ਨਾਕੇ ਦਾ ਟਾਈਮ ਕੀ ਬਾਰਡਰ ਤੇ ਸਰ, ਖਾਸ ਕਰਕੇ?
ਜਿਹੜੇ ਸਾਡੇ ਹਾਈਟੈਕ ਨਾਕੇ ਹੈਗੇ ਜੀ, ਚਾਰ ਬਾਰਡਰ ਤੇ ਲੱਗੇ ਦੂਜੇ ਜ਼ਿਲ੍ਹਿਆਂ ਨਾਲ, ਕਿਉਂਕਿ ਦੂਜੀ ਕਿਸੇ ਸਟੇਟ ਨਾਲ ਸਾਡੀ ਬਾਰਡਰ ਲੱਗਦੀ ਨਹੀਂ ਹੈਗੀ। ਜਿਹੜੀ ਦੂਜੇ ਜ਼ਿਲ੍ਹਿਆਂ ਨਾਲ ਹੈ, ਉਹ 24 ਘੰਟੇ ਐਕਟਿਵ ਹੈਗੇ।
ਠੀਕ ਰਾਈਟ।
ਸਰ, ਡਿਸਟ੍ਰਿਕਟ ਦੇ ਵਿੱਚ ਕਿੰਨੇ ਆਪਣੇ ਪੁਲਿਸ ਮੁਲਾਜ਼ਮ ਹੈਗੇ ਆ ਤੇ ਕਿੰਨੇ ਉਹ ਬਾਹਰੋਂ ਮੰਗਵਾਉਣ ਦੀ ਲੋੜ ਹੈਗੀ ਉਹ?
ਬਿਲਕੁਲ ਜੀ, ਇਹ ਵੀ ਸਾਰਾ ਅਸੀਂ ਵਰਕਆਊਟ ਕੀਤਾ ਹੋਇਆ ਹੈ। ਜਿਹੜਾ ਹੁਣ ਸਾਡੀ ਫੋਰਸ ਲੱਗੀ ਹੋਈ ਹੈ, ਉਹ ਨੀਅਰ ਅਬਾਊਟ 400 ਦੇ ਅਰਾਊਂਡ, ਜਿਹੜੀ ਸਾਡੀ ਸਿਰਫ ਇਸੇ ਗੱਲ ਤੇ ਲੱਗੀ ਹੋਈ ਹੈ, FST, SST ਤੇ ਨਾਕਿਆਂ ਤੇ ਲਾਈ ਹੋਈ ਹੈ ਜਿਹੜੀ। ਇਸ ਤੋਂ ਇਲਾਵਾ ਅਸੀਂ ਜਿਹੜੀ ਹੋਰ ਵੀ ਫੋਰਸ ਹੈ, ਉਹ ਕਾਫੀ ਅਸੀਂ ਮੌਕੇ ਮੌਕੇ ਤੇ ਡਿਮਾਂਡ ਭੇਜ ਰਹੇ ਹੈਗੇ ਹਾਂ, ਤਾਂ ਉਹ ਸਾਨੂੰ ਹਜੇ ਆਣੀ ਹੈਗੀ ਹੈ, ਉਹ ਵੀ ਤੁਹਾਨੂੰ ਅਸੀਂ ਦੱਸ ਦਾਂਗੇ।